और साजो सामान के बिना काम चल जाएगा, पानी के बिना कैसे चलेगा?
ਪੂਰੀ ਦੁਨੀਆ ਵਿੱਚ ਧਰਤੀ ਹੇਠਲੇ ਪਾਣੀ ਦੇ ਸੰਕਟ ਨਾਲ ਨਜਿੱਠਣ ਲਈ ਸਰਕਾਰਾਂ ਪਾਣੀ ਬਚਾਉਣ ਲਈ ਕੋਈ ਨਾ ਕੋਈ ਢੰਗ ਤਰੀਕੇ ਲੱਭ ਰਹੀਆਂ ਹਨ, ਪਰ dera sacha sauda ਪਿਛਲੇ ਪਚੱਤਰ ਸਾਲਾਂ ਤੋਂ ਪਾਣੀ ਦੀ ਘਰੇਲੂ ਵਰਤੋਂ ਦੇ ਖੇਤਰ ਵਿੱਚ ਵੱਖਰੀ ਮਿਸਾਲ ਬਣਿਆ ਹੋਇਆ ਹੈ। dera sacha sauda ਵਿੱਚ ਲੰਗਰ ਦੀ ਪੁਰਾਤਨ ਅਤੇ ਸਾਦਗੀ ਵਾਲੀ ਵਿਧੀ ਨਾਲ ਹਰ ਸਾਲ ਕਰੋੜਾਂ ਲੀਟਰ ਪਾਣੀ ਬਚਾਇਆ ਜਾਂਦਾ ਹੈ। ਪੂਜਨੀਕ ਬੇਪਰਵਾਹ ਸਾਈਂ ਸ਼ਾਹ ਮਸਤਾਨਾ ਜੀ ਮਹਾਰਾਜ ਨੇ ਸੰਨ ਉੱਨੀ ਸੌ ਅਠਤਾਲੀ ਵਿੱਚ dera sacha sauda ਦੀ ਸਥਾਪਨਾ ਕੀਤੀ। ਸਥਾਪਨਾ ਉਪਰੰਤ dera sacha sauda ਵਿੱਚ ਲੰਗਰ ਦੀ ਪੁਰਾਤਨ ਪ੍ਰਥਾ ਚੱਲ ਰਹੀ ਹੈ, ਜਿਸ ਵਿੱਚ ਲੰਗਰ ਦਾ ਪ੍ਰਸਾਦ ਹੱਥ ਉੱਤੇ ਲਿਆ ਜਾਂਦਾ ਹੈ ਅਤੇ ਫੁਲਕੇ ਦੇ ਉੱਤੇ ਹੀ ਦਾਲਾਂ ਪਾਇਆ ਜਾਂਦਾ ਹੈ। ਲੰਗਰ ਲਈ ਥਾਲੀ, ਕੌਲੀ ਅਤੇ ਗਲਾਸ ਵਰਗੇ ਭਾਂਡੇ ਨਹੀਂ ਵਰਤੇ ਜਾਂਦੇ। ਭਾਂਡਿਆਂ ਨੂੰ ਧੋਣ ਮਾਂਜਣ ਦੇ ਲਈ ਵਰਤਿਆ ਜਾਣ ਵਾਲਾ ਪਾਣੀ ਬਚ ਜਾਂਦਾ ਹੈ। ਇੱਕ ਵਿਅਕਤੀ ਜੇਕਰ ਬਰਤਨਾਂ ਵਿੱਚ ਲੰਗਰ ਛਕੇ ਤਾਂ ਭਾਂਡੇ ਧੋਣ ਲਈ ਘੱਟੋ ਘੱਟ ਇੱਕ ਲੀਟਰ ਪਾਣੀ ਦੀ ਜ਼ਰੂਰਤ ਹੁੰਦੀ ਹੈ। ਪਵਿੱਤਰ ਭੰਡਾਰੇ ਮੌਕੇ dera sacha sauda ਵਿੱਚ ਦੋ ਤੋਂ ਤਿੰਨ ਕਰੋੜ ਸਾਧ ਸੰਗਤ ਪਹੁੰਚਦੀ ਹੈ। ਸਤਸੰਗਾਂ ਉੱਤੇ ਹੋਰ ਰੋਜ਼ਾਨਾ ਆਉਣ ਵਾਲੀ ਸਾਧ ਸੰਗਤ ਦੀ ਗਿਣਤੀ ਅੱਡ ਹੈ। ਇਸ ਤਰ੍ਹਾਂ ਹਰ ਸਾਲ ਪੰਦਰਾਂ ਤੋਂ ਵੀਹ ਕਰੋੜ ਸ਼ਰਧਾਲੂ dera sacha sauda ਵਿਖੇ ਨਤਮਸਤਕ ਹੁੰਦੇ ਹਨ। ਜੇਕਰ ਇੱਕ ਵਿਅਕਤੀ ਇੱਕ ਲੀਟਰ ਪਾਣੀ ਭਾਂਡੇ ਧੋਣ 'ਚ ਵਰਤੇ ਤਾਂ ਸਾਲ ਵਿੱਚ ਪੰਦਰਾਂ ਤੋਂ ਵੀਹ ਕਰੋੜ ਲੀਟਰ ਪਾਣੀ ਖਪਤ ਹੋਵੇਗਾ। ਇਸੇ ਤਰ੍ਹਾਂ ਇੰਨੀ ਵੱਡੀ ਪੱਧਰ ਤੇ dera sacha sauda ਪਾਣੀ ਦੀ ਘਰੇਲੂ ਬਚਤ ਕਰ ਰਿਹਾ ਹੈ। ਐਨਾ ਹੀ ਨਹੀਂ, ਪੂਜਨੀ ਗੁਰੂ ਜੀ ਨੇ ਖੇਤੀ ਵਿੱਚ ਪਾਣੀ ਦੀ ਬਚਤ ਲਈ ਇੱਕ ਖਾਸ ਪ੍ਰੋਜੈਕਟ ਤਿਆਰ ਕੀਤਾ ਹੈ, ਜਿਸ ਨੂੰ ਵਾਟਰ ਰੀਯੂਜ਼ ਸਿਸਟਮ ਕਿਹਾ ਜਾਂਦਾ ਹੈ। ਇਸ ਦੇ ਤਹਿਤ ਖੇਤ ਵਿੱਚ ਪਾਣੀ ਫਸਲ ਨੂੰ ਸਿੰਜ ਕੇ ਫਿਰ ਇੱਕ ਟੈਂਕ ਵਿੱਚ ਇਕੱਠਾ ਹੋ ਜਾਂਦਾ ਹੈ। ਇਸ ਤਕਨੀਕ ਨਾਲ ਫਲੱਡ ਇਰੀਗੇਸ਼ਨ ਦੇ ਮੁਕਾਬਲੇ ਪਾਣੀ ਦੀ ਬਹੁਤ ਜ਼ਿਆਦਾ ਬਚਤ ਹੁੰਦੀ ਹੈ। ਇਸ ਦੇ ਨਾਲ ਹੀ ਪੂਜਨੀ ਗੁਰੂ ਜੀ ਦੀ ਪ੍ਰੇਰਣਾ ਨਾਲ dera sacha sauda ਅੰਦਰ ਕਈ ਡਿੱਗੀਆਂ ਬਣਾਈਆਂ ਗਈਆਂ ਹਨ, ਜਿਨ੍ਹਾਂ ਵਿੱਚ ਮੀਂਹ ਦਾ ਪਾਣੀ ਸਟੋਰ ਕੀਤਾ ਜਾਂਦਾ ਹੈ। ਇਹ ਪਾਣੀ ਫਿਰ ਖੇਤੀ ਲਈ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਫੁਹਾਰਾ ਤਕਨੀਕ ਰਾਹੀਂ ਪਾਣੀ ਦੀ ਬਚਤ ਕੀਤੀ ਜਾਂਦੀ ਹੈ। ਸੀਵਰੇਜ ਦੇ ਪਾਣੀ ਨੂੰ ਸੋਧ ਕੇ ਵੀ ਖੇਤੀ ਦੇ ਲਈ ਵਰਤਿਆ ਜਾਂਦਾ ਹੈ। ਅਕਸਰ ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜਦੋਂ ਰੂਹਾਨੀ ਵਚਨ ਫਰਮਾਉਂਦੇ ਹਨ, ਉਹ ਸਾਧ ਸੰਗਤ ਦੇ ਲਈ ਰੋਜ਼ਾਨਾ ਅਪਣਾਉਣ ਵਾਲੇ ਟਿਪਸ ਵੀ ਆਪਣੇ ਸ਼ਰਧਾਲੂਆਂ ਨੂੰ ਦੱਸਦੇ ਹਨ, ਜਿਵੇਂ ਕਿ ਦੰਦਾਂ ਨੂੰ ਬਰਸ਼ ਕਰਦੇ ਸਮੇਂ ਟੂਟੀ ਖੁੱਲ੍ਹੀ ਨਾ ਛੱਡੋ, ਸਗੋਂ ਗਲਾਸ ਵਿੱਚ ਪਾਣੀ ਦੀ ਵਰਤੋਂ ਕਰੋ, ਨਹਾਉਣ ਲਈ ਪਾਣੀ ਸੀਮਿਤ ਮਾਤਰਾ ਦੇ ਵਿੱਚ ਵਰਤੋ, ਟੂਟੀ ਨੂੰ ਚੰਗੀ ਤਰ੍ਹਾਂ ਬੰਦ ਕਰੋ ਤਾਂ ਕਿ ਪਾਣੀ ਫਾਲਤੂ ਨਾ ਜਾਵੇ। ਇਸ ਤਰੀਕੇ ਦੇ ਜਲ ਬਚਾਉਣ ਦੇ ਜਿਹੜੇ ਉਪਾਅ ਹੈ, ਉਹ ਪੂਜਨੀ ਗੁਰੂ ਜੀ ਆਪਣੇ ਕਰੋੜਾਂ ਸ਼ਰਧਾਲੂਆਂ ਨੂੰ ਦੱਸਦੇ ਹਨ ਅਤੇ ਇਸ ਦਾ ਜਿਹੜਾ ਸਮਾਜ ਦੇ ਅੰਦਰ ਹੈ ਬਹੁਤ ਅੱਛਾ ਰਿਜ਼ਲਟ ਆ ਰਿਹਾ ਹੈ, ਤਾਂ ਕਿ ਪਾਣੀ ਦੀ ਬਚਤ ਹੋਵੇਗੀ ਤਾਂ ਮਨੁੱਖ ਬਚੇਗਾ।
वाला समय पानी के लिए युद्ध के लिए ना हो जाए।
क्योंकि पानी दिन ब दिन कम होता जा रहा है और जरूरत है पानी की। सत्तर से नब्बे परसेंट जितना भी डॉक्टर साहबान जानते हैं, हमारी बॉडी में पानी होता है और साजो सामान के बिना काम चल जाएगा, पानी के बिना कैसे चलेगा? पानी तो जरूरी है, तो क्या पानी को बचाना नहीं चाहिए?
ਤਾਂ ਵਿਸ਼ਵ ਜਲ ਦਿਵਸ ਮੌਕੇ sachkahoon ਵੱਲੋਂ ਪੇਸ਼ ਕੀਤੀ ਗਈ dera sacha sauda ਦੀ ਜਲ ਬਚਾਓ ਮੁਹਿੰਮ ਕਹਿ ਸਕਦੇ ਹੋ ਇਸ ਨੂੰ, ਅਸੀਂ ਰਿਪੋਰਟ ਦੇ ਰਾਹੀਂ ਤੁਹਾਡੇ ਤੱਕ ਦਿਖਾਇਆ ਹੈ। ਇਹ ਰਿਪੋਰਟ ਤੁਹਾਨੂੰ ਕਿਵੇਂ ਲੱਗੀ? ਕਿਉਂਕਿ ਇਸ ਤੇ ਡੀਪਲੀ ਸੋਚੀਏ ਤਾਂ ਬਹੁਤ ਵੱਡੀ ਗੱਲ ਹੈ। ਇੰਨੇ ਕਰੋੜਾਂ ਲੋਕਾਂ ਨੂੰ ਹੱਥਾਂ ਤੇ ਲੰਗਰ ਛਕਾ ਦੇਣਾ, ਪਾਣੀ ਦਾ ਬਚਤ ਕਰਨਾ, ਇਹ ਸਮਾਜ ਦੇ ਲਈ, ਪੂਰੀ ਦੁਨੀਆ ਦੇ ਲਈ dera sacha sauda ਦੀ ਇੱਕ ਬਹੁਤ ਵਿਲੱਖਣ ਮਿਸਾਲ ਹੈ। ਪੂਰੀ ਦੁਨੀਆ ਨੂੰ ਇਸ ਤੋਂ ਸਿੱਖ ਲੈਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਜਨਸੰਖਿਆ ਵੱਧਦੀ ਜਾ ਰਹੀ ਹੈ, ਅਜਿਹੇ 'ਚ ਪਾਣੀ ਦੀ ਕਮੀ ਬਹੁਤ ਜ਼ਿਆਦਾ ਆ ਰਹੀ ਹੈ ਵੱਡੇ ਵੱਡੇ ਮਹਾਨਗਰਾਂ ਦੇ ਵਿੱਚ। ਅਜਿਹੇ 'ਚ ਲੋਕਾਂ ਨੂੰ, ਸਮਾਜ ਨੂੰ, ਦੁਨੀਆ ਨੂੰ, ਦੇਸ਼ਾਂ ਨੂੰ dera sacha sauda ਤੋਂ ਸਿੱਖ ਲੈਣ ਦੀ ਲੋੜ ਹੈ। ਇਹ ਵਿਸ਼ੇਸ਼ ਰਿਪੋਰਟ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi channel. ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।